ਰਾਮ ਕਲੀ ਮਹਿਲਾ ਪੰਜਵਾਂ। ਪੰਚ ਸ਼ਬਦ ਤਾਂ ਪੂਰਨ ਨਾਦ, ਅਨਹਦ ਬਾਜੇ ਅਚਰਜ ਬਿਸਮਾਦ। ਕੇਲ ਕਰੈ ਸੰਤ ਹਰ ਲੋਗ, ਪਾਰ ਬ੍ਰਹਮ ਪੂਰਨ ਨਿਰਜੋਗ। ਸੂਖ ਸਹਿਜ ਆਨੰਦ ਭਵਨ, ਸਾਧ ਸੰਗ ਬੈਸ ਗੁਣ ਗਾਵੈ। ਤਹਾਂ ਰੋਗ ਸੋਗ ਨਹੀਂ ਜਨਮ ਮਰਨ। ਰਹਾਉ। ਊਹਾ ਸਿਮਰੈ ਕੇਵਲ ਨਾਮ, ਬਿਰਲੇ ਪਾਵੈ ਉਹ ਬਿਸਰਾਮ। ਭੋਜਨ ਭਾਉ ਕੀਰਤਨ ਆਧਾਰ, ਨਿਹਚਲ ਆਸਨ ਬੇਸ਼ੁਮਾਰ। ਡਿਗ ਨ ਡੋਲੈ ਕਤਹੂ ਨ ਥਾਵੈ, ਗੁਰ ਪ੍ਰਸਾਦ ਕੋ ਇਹ ਮਹਿਲ ਪਾਵੈ। ਭ੍ਰਮ ਭੈ ਮੋਹ ਨ ਮਾਇਆ ਜਾਲ, ਸੁਨ ਸਮਾਧ ਪ੍ਰਭੂ ਕਿਰਪਾਲ। ਤਾ ਕਾ ਅੰਤ ਨ ਪਾਰਾਵਾਰ, ਆਪੇ ਗੁਪਤ ਆਪੇ ਪਾਸਾਰ। ਜਾ ਕੈ ਅੰਤਰ ਹਰ ਹਰ ਸੁਆਦ, ਕਹਿ ਨ ਜਾਈ ਨਾਨਕ ਬਿਸਮਾਦ। ਰਾਮ ਕਲੀ ਮਹਿਲਾ ਪੰਜਵਾਂ। ਭੇਟਤ ਸੰਗ ਪਾਰ ਬ੍ਰਹਮ ਚਿਤ ਆਇਆ, ਸੰਗਤ ਕਰਤ ਸੰਤੋਖ ਮਨ ਪਾਇਆ। ਸੰਤਾਂ ਚਰਨ ਮਾਥਾ ਮੇਰੋ ਪੌਤ, ਅਨਿਕ ਬਾਰ ਸੰਤਾਂ ਡੰਡੌਤ। ਏ ਮਨ ਸੰਤਨ ਕੈ ਬਲਿਹਾਰੀ, ਜਾ ਕੀ ਓਟ ਗਹੀ ਸੁਖ ਪਾਇਆ, ਰਾਖੇ ਕਿਰਪਾ ਧਾਰੀ। ਰਹਾਉ। ਸੰਤਾਂ ਚਰਨ ਧੋਇ ਧੋਇ ਪੀਵਾਂ, ਸੰਤਾਂ ਦਰਸ਼ ਪੇਖ ਪੇਖ ਜੀਵਾਂ। ਸੰਤਾਂ ਕੀ ਮੇਰੇ ਮਨ ਆਸ, ਸੰਤ ਹਮਾਰੀ ਨਿਰਮਲ ਰਾਸ। ਸੰਤ ਹਮਾਰਾ ਰਾਖਿਆ ਪੜਦਾ, ਸੰਤ ਪ੍ਰਸਾਦ ਮੋਹਿ ਕਬਹੂ ਨਾ ਕੜਦਾ। ਸੰਤਾਂ ਸੰਗ ਦੀਆ ਕਿਰਪਾਲ, ਸੰਤ ਸਹਾਈ ਭਏ ਦਇਆਲ। ਸੁਰਤ ਮਤ ਬੁੱਧ ਪਰਗਾਸ, ਗਹਿਰ ਗੰਭੀਰ ਅਪਾਰ ਗੁਣ ਤਾਸ। ਜੀ ਜੰਤ ਸਗਲੇ ਪ੍ਰਤਪਾਲ, ਨਾਨਕ ਸੰਤਾਂ ਦੇਖ ਨਿਹਾਲ। ਰਾਮ ਕਲੀ ਮਹਿਲਾ ਪੰਜਵਾਂ। ਤੇਰੇ ਕਾਜ ਨਾ ਗ੍ਰਿਹ ਰਾਜ ਮਾਲ, ਤੇਰੇ ਕਾਜ ਨਾ ਵਿਖੈ ਜੰਜਾਲ। ਇਸ਼ਟ ਮੀਤ ਜਾਣ ਸਭ ਛਲੈ, ਹਰ ਹਰ ਨਾਮ ਸੰਗ ਤੇਰੇ ਚੱਲੈ। RAM ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਰਹਾਉ। ਬਿਨ ਹਰ ਸਗਲ ਨਿਰਾਰਥ ਕਾਮ, ਸੋਇ ਨ ਰੂਪਾ ਮਾਟੀ ਦਾਮ। ਗੁਰ ਕਾ ਸ਼ਬਦ ਜਾਪ ਮਨ ਸੁਖਾ, ਈਆ ਊਹਾ ਤੇਰੋ ਊਜਲ ਮੁਖਾ।
ਕਰ ਕਰ ਥਾਕੇ ਵੱਡੇ ਵਡੇਰੇ, ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਹਰ ਹਰ ਨਾਮ ਜਪੈ ਜਨ ਕੋਏ, ਤਾ ਕੀ ਆਸਾ ਪੂਰਨ ਹੋਏ। ਹਰ ਭਗਤਨ ਕੋ ਨਾਮ ਆਧਾਰ, ਸੰਤੀ ਜੀਤਾ ਜਨਮ ਅਪਾਰ। ਹਰ ਸੰਤ ਕਰੇ ਸੋਈ ਪਰਵਾਣ, ਨਾਨਕ ਦਾਸ ਤਾ ਕੈ ਕੁਰਬਾਨ। ਰਾਮ ਕਲੀ ਮਹਿਲਾ ਪੰਜਵਾਂ। ਸਿੰਚੇ ਦਰਬ ਦੇ ਦੁਖ ਲੋਗ, ਤੇਰੇ ਕਾਜ ਨਾ ਅਵਰਾਂ ਜੋਗ। ਕਰ ਅਹੰਕਾਰ ਹੋਏ ਵਰਤੈ ਅੰਧ, ਜਮ ਕੀ ਜੇਵੜੀ ਤੂੰ ਆਗੈ ਬੰਧ। ਛਾਡ ਵਿਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਮਾਇਆ ਕੇ ਮਾਤੇ ਤੈਂ ਉਠ ਚੱਲਣਾ, ਰਾਚ ਰਹਿਓ ਤੂੰ ਸੰਗ ਸੁਪਨਾ। ਰਹਾਉ। ਬਾਲ ਬਿਵਸਥਾ ਬਾਰਿਕ ਅੰਧ, ਭਰ ਜੋਬਨ ਲਾਗਾ ਦੁਰਗੰਧ। ਤ੍ਰਿਤੀ ਬਿਵਸਥਾ ਸਿੰਚੇ ਮਾਏ, ਬਿਰਧ ਭਇਆ ਛੋੜ ਚੱਲਿਓ ਪਛੁਤਾਏ। ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਬਿਹੂਣੀ ਹੋਈ ਖੇਹ। ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸਹਿ ਨ ਬੂਝੈ ਜਿਨ ਇਹ ਸਿਰੀ। ਸੁਣ ਕਰਤਾਰ ਗੋਵਿੰਦ ਗੋਪਾਲ, ਦੀਨ ਦਿਆਲ ਸਦਾ ਕਿਰਪਾਲ। ਤੁਮੇ ਛਡਾਵੋ ਛੁਟਕੈ ਬੰਧ, ਬਖਸ਼ ਮਿਲਾਵੋ ਨਾਨਕ ਜਗ ਅੰਧ। ਰਾਮ ਕਲੀ ਮਹਿਲਾ ਪੰਜਵਾਂ। ਕਰ ਸੰਜੋਗ ਬਨਾਈ ਕਾਸ਼, ਤਿਸ ਸੰਗ ਰਹਿਓ ਇਆਨਾ ਰਾਚ। ਪ੍ਰਤਪਾਰੈ ਨਿਤ ਸਾਰ ਸੰਭਾਰੈ, ਅੰਤ ਕੀ ਬਾਰ ਊਠ ਸਿਧਾਰੈ। ਨਾਮ ਬਿਨਾ ਸਭ ਝੂਠ ਪਰਾਨੀ, ਗੋਵਿੰਦ ਭਜਨ ਬਿਨ ਅਵਰ ਸੰਗ ਰਾਤੇ। ਤੇ ਸਭ ਮਾਇਆ ਮੂਠ ਪਰਾਨੀ। ਰਹਾਉ। ਤੀਰਥ ਨਾਏ ਨਾ ਉਤਰਸ ਮੈਲ, ਕਰਮ ਧਰਮ ਸਭ ਹਉਮੈ ਫੈਲ। ਲੋਕ ਪਚਾਰੈ ਗਤ ਨਹੀਂ ਹੋਏ, ਨਾਮ ਬਿਹੂਣੇ ਚਲਸੈ ਰੋਏ। ਬਿਨ ਹਰ ਨਾਮ ਨ ਟੂਟਸ ਪਟਲ, ਸੋਧੇ ਸ਼ਾਸਤਰ ਸਿਮਰਤ ਸਗਲ। ਸੋ ਨਾਮ ਜਪੈ ਜਿਸ ਆਪ ਜਪਾਏ, ਸਗਲ ਫਲਾ ਸੇ ਸੂਖ ਸਮਾਏ। ਰਾਖਨ ਹਾਰੇ ਰਾਖੋ ਆਪ, ਸਗਲ ਸੁਖਾ ਪ੍ਰਭ ਤੁਮਰੈ ਹਾਥ। ਜਿਤ ਲਾਵੈ ਤਿਤ ਲਾਗੈ ਸੁਆਮੀ, ਨਾਨਕ ਸਾਹਿਬ ਅੰਤਰਜਾਮੀ। ਰਾਮ ਕਲੀ ਮਹਿਲਾ ਪੰਜਵਾਂ। ਜੋ ਕਿਛ ਕਰੈ ਸੋਈ ਸੁਖ ਜਾਣਾ, ਮਨ ਅਸਮਝ ਸਾਧ ਸੰਗ ਪਤੀਆਨਾ। ਡੋਲਨ ਤੇ ਚੂਕਾ ਠਹਿਰਾਇਆ, ਸਤ ਮਾਹਿ ਲੇ ਸਤ ਸਮਾਇਆ। ਦੂਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮੈਂ ਮਾਨੀ, ਮਹਾਂਪੁਰਖ ਕਾ ਸੰਗ ਭਇਆ। ਰਹਾਉ। ਸਗਲ ਪਵਿੱਤਰ ਸਰਬ ਨਿਰਮਲਾ, ਜੋ ਵਰਤਾਏ ਸੋਈ ਭਲਾ। ਜਹਾਂ ਰਾਖੈ ਸੋਈ ਮੁਕਤ ਥਾਨ, ਜੋ ਜਪਾਏ ਸੋਈ ਨਾਮ। 68 ਤੀਰਥ ਜਹਾਂ ਸਾਧ ਪਗ ਧਰੈ, ਤਹਾਂ ਬੈਕੁੰਠ ਜਹਾਂ ਨਾਮ ਉਚਰੈ। ਸਰਬ ਆਨੰਦ ਜਬ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਵਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭ੍ਰਮ ਨਾਠੇ ਦੂਰੇ, ਨਾਨਕ ਕੋ ਗੁਰ ਭੇਟੇ ਪੂਰੇ। ਰਾਮ ਕਲੀ ਮਹਿਲਾ ਪੰਜਵਾਂ। ਕੋਟ ਜਾਪ ਤਾਪ ਬਿਸ਼ਰਾਮ, ਰਿੱਧ ਬੁੱਧ ਸਿੱਧ ਸੁਰ ਗਿਆਨ। ਅਨਿਕ ਰੂਪ ਰੰਗ ਭੋਗ ਰਸੈ, ਗੁਰਮੁਖ ਨਾਮ ਨਿਮਖ ਹਿਰਦੈ ਵਸੈ। ਹਰ ਕੇ ਨਾਮ ਕੀ ਵਡਿਆਈ, ਕੀਮਤ ਕਹਿਣ ਨ ਜਾਈ। ਰਹਾਉ। ਸੂਰ ਬੀਰ ਧੀਰਜ ਮਤ ਪੂਰਾ, ਸਹਿਜ ਸਮਾਧ ਧੁਨ ਗਹਿਰ ਗੰਭੀਰਾ। ਸਦਾ ਮੁਕਤ ਤਾ ਕੇ ਪੂਰੇ ਕਾਮ, ਜਾ ਕੈ ਹਿਰਦੈ ਵਸੈ ਹਰ ਨਾਮ। ਸਗਲ ਸੂਖ ਆਨੰਦ ਅਰੋਗ, ਸਮਦਰਸ਼ੀ ਪੂਰਨ ਨਿਰਜੋਗ। ਆਏ ਨ ਜਾਏ ਡੋਲੇ ਕਤ ਨਾਹੀ, ਜਾ ਕੈ ਨਾਮ ਵਸੈ ਮਨ ਮਾਹੀ। ਦੀਨ ਦਇਆਲ ਗੋਪਾਲ ਗੋਵਿੰਦ, ਗੁਰਮੁਖ ਜਪੀਐ ਉਤਰੈ ਚਿੰਦ। ਨਾਨਕ ਕੋ ਗੁਰ ਦੀਆ ਨਾਮ, ਸੰਤਨ ਕੀ ਟਹਿਲ ਸੰਤ ਕਾ ਕਾਮ। ਰਾਮ ਕਲੀ ਮਹਿਲਾ ਪੰਜਵਾਂ। ਬੀਜ ਮੰਤਰ ਹਰ ਕੀਰਤਨ ਗਾਓ, ਆਗੇ ਮਿਲੀ ਨਿਥਾਵੇਂ ਥਾਉ। ਗੁਰ ਪੂਰੇ ਕੀ ਚਰਣੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪ ਲਾ, ਗੁਰ ਕਿਰਪਾ ਤੇ ਹਿਰਦੈ ਵਾਸੈ, ਭੌਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਏ ਮਨ ਅਟਲ, ਤਾਂ ਛੂਟੈ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਏ ਨਿਰਮਲ ਜੀਉ।
ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੈ ਸੰਗ, ਮਨ ਤਨ ਰਾਪੈ ਹਰ ਕੈ ਰੰਗ। ਛੋਡ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰ ਨਾਵੈ ਜਾਏ ਨ ਕਾਈ। ਦਇਆ ਧਾਰੀ ਗੋਵਿੰਦ ਗੁਸਾਈ, ਹਰ ਹਰ ਨਾਨਕ ਟੇਕ ਟਿਕਾਈ। ਰਾਮ ਕਲੀ ਮਹਿਲਾ ਪੰਜਵਾਂ। ਸੰਤ ਕੈ ਸੰਗ RAM ਰੰਗ ਕੇਲ, ਆਗੈ ਜਮ ਸਿਉ ਹੋਏ ਨ ਮੇਲ। ਅਹੰ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ਼। RAM ਨਾਮ ਗੁਣ ਗਾਏ ਪੰਡਿਤ, ਕਰਮ ਕਾਂਡ ਅਹੰਕਾਰ ਨਾ ਕਾਜੈ। ਕੁਸ਼ਲ ਸੇਤੀ ਘਰ ਜਾਹੇ ਪੰਡਿਤ। ਰਹਾਉ। ਹਰ ਕਾ ਜਸ ਨਿਧ ਲੀਆ ਲਾਭ, ਪੂਰਨ ਭੈ ਮਨੋਰਥ ਸਾਭ। ਦੁਖ ਨਾਠਾ ਸੋ ਘਰ ਮੈਂ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਧਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਬਕਤ ਪਾਈ ਗਤ ਮਤ। ਸੋ ਪਰਵਾਣ ਜਿਸ ਹਿਰਦੈ ਵਸਾਈ, ਨਾਨਕ ਤੇ ਜਨ ਊਤਮ ਭਾਈ। ਰਾਮ ਕਲੀ ਮਹਿਲਾ ਪੰਜਵਾਂ। ਗਹੁ ਕਰ ਪਕਰੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹੋ ਨਾਨਕ ਜੋ ਤਿਆਗ ਦੇਈ, ਤਬ ਉਹ ਚਰਣੀ ਆਏ ਪਈ। ਸੁਣ ਸੰਤੋ ਨਿਰਮਲ ਵਿਚਾਰ, RAM ਨਾਮ ਬਿਨ ਗਤ ਨਹੀਂ ਕਾਈ, ਗੁਰ ਪੂਰਾ ਭੇਟਤ ਉਧਾਰ। ਰਹਾਉ। ਜਬ ਉਸ ਕੋ ਕੋਈ ਦੇਵੈ ਮਾਨ, ਤਬ ਆਪਸ ਊਪਰ ਰਖੈ ਗੁਮਾਨ। ਜਬ ਉਸ ਕੋ ਕੋਈ ਮਨ ਪਰਹਰੈ, ਤਬ ਉਹ ਸੇਵਕ ਸੇਵਾ ਕਰੈ। ਮੁਖ ਬੇਰਾਵੈ ਅੰਤ ਠਗਾਵੈ, ਇਕਤ ਠੌਰ ਉਹ ਕਹੀਂ ਨਾ ਸਮਾਵੈ। ਪੁੰਨ ਮੋਹੇ ਬਹੁਤੇ ਬ੍ਰਹਮੰਡ, RAM ਜਨੀ ਕੀਨੀ ਖੰਡ ਖੰਡ। ਜੋ ਮੰਗੈ ਸੋ ਭੂਖਾ ਰਹੈ, ਇਸ ਸੰਗ ਰਾਚੈ ਸੋ ਕਛੂ ਨਾ ਲਹੈ। ਇਸਹਿ ਤਿਆਗ ਸਤ ਸੰਗਤ ਕਰੈ, ਵਡ ਭਾਗੀ ਨਾਨਕ ਉਹ ਤਰੈ। ਰਾਮਕਲੀ ਮਹਿਲਾ ਪੰਜਵਾਂ। ਆਤਮ ਰਾਮ ਸਰਬ ਮੈਂ ਪੇਖ, ਪੂਰਨ ਪੂਰ ਰਹਿਆ ਪ੍ਰਭ ਏਕ। ਰਤਨ ਅਮੋਲ ਹਿਰਦੇ ਮੈਂ ਜਾਨ, ਆਪਣੀ ਵਸਤ ਤੂੰ ਆਪ ਪਛਾਨ। ਪੀ ਅੰਮ੍ਰਿਤ ਸੰਤਨ ਪ੍ਰਸਾਦ, ਵੱਡੇ ਭਾਗ ਹੋਵੈ ਤਉ ਪਾਈਐ, ਬਿਨ ਜਿਹਵਾ ਕਿਆ ਜਾਣੈ ਸੁਆਦ। ਰਹਾਉ। 8-10 ਵੇਦ ਸੁਨੇ ਕਹਾ ਡੋਰਾ, ਕੋਟ ਪ੍ਰਗਾਸ ਨਾ ਦਿਸੈ ਅੰਧੇਰਾ। ਪਸ਼ੂ ਪ੍ਰੀਤ ਘਾਸ ਸੰਗ ਰਚੈ, ਜਿਸ ਨਹੀਂ ਬੁਝਾਵੈ ਸੋ ਕਿਤ ਬਿਧ ਬੁਝੈ। ਜਾਣਨ ਹਾਰ ਰਹਿਆ ਪ੍ਰਭ ਜਾਨ, ਓਤ ਪੋਤ ਭਗਤਨ ਸੰਗਾਨ। ਬਿਗਸ ਬਿਗਸ ਆਪਣਾ ਪ੍ਰਭ ਗਾਵੈ, ਨਾਨਕ ਤਿਨ ਜਮ ਨੇੜ ਨ ਆਵੈ। ਰਾਮਕਲੀ ਮਹਿਲਾ ਪੰਜਵਾਂ। ਦੀਨੋ ਨਾਮ ਕੀਓ ਪਵਿੱਤ, ਹਰ ਧਨ ਰਾਸ ਨਿਰਾਸ ਏ ਬਿਤ। ਕਾਟੀ ਬੰਧ ਹਰ ਸੇਵਾ ਲਾਏ, ਹਰ ਹਰ ਭਗਤ RAM ਗੁਣ ਗਾਏ। ਬਾਜੇ ਅਨਹਦ ਬਾਜਾ, ਰਸਕ ਰਸਕ ਗੁਣ ਗਾਵੈ ਹਰ ਜਨ, ਆਪਣੇ ਗੁਰਦੇਵ ਨਿਵਾਜਾ। ਰਹਾਉ। ਆਏ ਬਨਿਓ ਪੂਰਬਲਾ ਭਾਗ, ਜਨਮ ਜਨਮ ਕਾ ਸੋਇਆ ਜਾਗ। ਗਈ ਗਿਲਾਨ ਸਾਧ ਕੈ ਸੰਗ, ਮਨ ਤਨ ਰਾਤੋ ਹਰ ਕੈ ਰੰਗ। ਰਾਖੇ ਰਾਖਨਹਾਰ ਦਇਆਲ, ਨਾ ਕਿਛ ਸੇਵਾ ਨਾ ਕਿਛ ਘਾਲ। ਕਰ ਕਿਰਪਾ ਪ੍ਰਭ ਕੀਨੀ ਦਇਆ, ਬੂਡਤ ਦੁਖ ਮੈਂ ਕਾਢ ਲਿਆ। ਸੁਣ ਸੁਣ ਉਪਜਿਓ ਮਨ ਮੈਂ ਚਾਉ, ਆਠ ਪਹਿਰ ਹਰ ਕੇ ਗੁਣ ਗਾਓ। ਗਾਵਤ ਗਾਵਤ ਪਰਮਗਤ ਪਾਈ, ਗੁਰ ਪ੍ਰਸਾਦ ਨਾਨਕ ਲਿਵ ਲਾਈ। ਰਾਮਕਲੀ ਮਹਿਲਾ ਪੰਜਵਾਂ। ਕੌਡੀ ਬਦਲੈ ਤਿਆਗੈ ਰਤਨ, ਛੋਡ ਜਾਏ ਤਾਹੂ ਕਾ ਜਤਨ। ਸੋ ਸੰਚੈ ਜੋ ਹੋਛੀ ਬਾਤ, ਮਾਇਆ ਮੋਹਿਆ ਟੇਢੋ ਜਾਤ। ਅਭਾਗੇ ਤੈਂ ਲਾਜ ਨਾਹੀ, ਸੁਖ ਸਾਗਰ ਪੂਰਨ ਪਰਮੇਸ਼ਰ, ਹਰ ਨਾ ਚੇਤਿਓ ਮਨ ਮਾਹੀ। ਰਹਾਉ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਨਤ ਜਨ ਬਿਛੂ ਡਸਾਨਾ। ਮਾਇਆ ਕਾਰਣ ਸਦ ਹੀ ਝੂਰੈ, ਮਨਮੁਖ ਕਭੈ ਨ ਉਸਤਤ ਕਰੈ। ਨਿਰਭਉ ਨਿਰੰਕਾਰ ਦਾਤਾਰ, ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਸਭ ਸ਼ਾਹਾਂ ਸਿਰ ਸਾਚਾ ਸ਼ਾਹ, ਬੇਮੁਹਤਾਜ ਪੂਰਾ ਪਾਤਸ਼ਾਹ। ਮੋਹ ਮਗਨ ਲਪਟਿਓ ਬ੍ਰਹਮ ਗਿਰਹਾ, ਨਾਨਕ ਤਰੀਐ ਤੇਰੀ ਮਿਹਰ।